ਨਿਊਜ਼ ਅਪਡੇਟ ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਔਰ ਜਿਵੇਂ ਪਹਿਲਾਂ ਤੁਹਾਡੀ ਸਿਹਤ ਨਾਲ ਸੰਬੰਧਿਤ ਆਪਾਂ ਕਾਫੀ ਵੀਡੀਓ ਤੁਹਾਨੂੰ ਦਿੱਤੀਆਂ ਨੇ, ਉਸੇ ਤਰ੍ਹਾਂ ਹੀ ਅੱਜ ਫੇਰ ਗਗਨ ਦਵਾਖਾਨਾ ਪਿੰਟੂ ਸੋਮਲ ਜੀ ਢਾਬੇ ਵਾਲੇ ਵੈਦ ਨੇ ਜਿਹੜੇ, ਉਹਨਾਂ ਦੇ ਕੋਲ ਆਪਾਂ ਪਹੁੰਚੇ ਹਾਂ। ਅੱਜ ਬਹੁਤ ਹੀ ਅਹਿਮ ਗੱਲਬਾਤ ਕਰਨ ਲਈ ਆਪਾਂ ਉਹਨਾਂ ਦੇ ਕੋਲ ਆਏ ਹਾਂ, ਕਿਉਂਕਿ ਨਸ਼ਾ ਇੱਕ ਸਮਾਜ ਦੇ ਉੱਤੇ ਕਲੰਕ ਤੇ ਨੌਜਵਾਨਾਂ 'ਚ ਕੋਹੜ ਵਰਗੀ ਬਿਮਾਰੀ ਆਪਾਂ ਕਹਿ ਲਈਏ, ਔਰ ਜਿਹਦੇ ਲਈ ਆਪਾਂ ਅੱਜ ਪਿੰਟੂ ਸੋਮਲ ਜੀ ਕੋਲ ਆਏ ਹਾਂ, ਕਿਉਂਕਿ ਆਪਾਂ ਨੂੰ ਕੋਈ ਸਾਰਥਕ ਨੁਸਖਾ ਦੱਸਣਗੇ ਜਿਹਦੇ ਨਾਲ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕੀਤਾ ਜਾ ਸਕਦਾ। ਸਤਿ ਸ਼੍ਰੀ ਅਕਾਲ ਜੀ ਸੋਮਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜਟਾਣਾ ਸਾਹਿਬ।
ਜੀ, ਨਸ਼ਿਆਂ ਨੂੰ ਲੈ ਕੇ ਕਿਹੜੀ ਕੋਈ ਰਾਮਬਾਣ, ਕੋਈ ਵਧੀਆ ਮੈਡੀਸਨ ਤੁਹਾਡੇ ਕੋਲ ਹੋ ਸਕਦੀ ਆ ਜਿਹਦੇ ਲਈ ਮਤਲਬ ਕਿਸੇ ਤਰ੍ਹਾਂ ਦੀ ਤੋੜ ਨਾ ਲੱਗੇ, ਕੋਈ ਹੋਰ ਪ੍ਰੋਬਲਮ ਨਾ ਆਵੇ ਕਿਸੇ ਤਰ੍ਹਾਂ ਦੀ?
ਮੈਡੀਸਨ ਤਾਂ ਜਟਾਣਾ ਸਾਹਿਬ ਆਪਣੇ ਕੋਲ ਹੈਗੀ ਆ, ਪਹਿਲਾਂ ਵੀ ਆਪਾਂ ਕਈ ਇੰਟਰਵਿਊਆਂ ਕਰ ਚੁੱਕੇ ਆ। ਉਹਦੇ ਲਈ ਸਾਡੇ ਕੋਲ ਇਹ ਕੈਪਸੂਲ ਨੇ ਜਿਹੜੇ ਅਸੀਂ ਆਪ ਤਿਆਰ ਕਰਦੇ ਆ, ਬਹੁਤ ਹੀ ਕਾਰਗਰ ਸਿੱਧ ਹੁੰਦੇ ਆ ਇਹ। ਇਹ ਬੰਦਾ ਕੋਈ ਵੀ ਨਸ਼ਾ ਕਰਦਾ ਹੋਵੇ, ਚਿੱਟਾ, ਭੁੱਕੀ, ਫੀਮ, ਡੋਡੇ, ਜੀਭ ਹੇਠ ਰੱਖਣ ਵਾਲੀ ਗੋਲੀ ਹੈ ਨਾ, ਉਹ ਸਭ ਦੇ ਲਈ ਹੀ ਆਪਾਂ ਨੇ ਇਹ ਮੈਡੀਸਨ ਤਿਆਰ ਕੀਤੀ ਹੈ। ਤੇ ਇੱਕ ਆਪਾਂ ਨੇ ਇੱਕ ਹੋਰ ਨਵੀਂ ਚੀਜ਼ ਤਿਆਰ ਕੀਤੀ ਹੈ ਜੀ, ਹੁਣ ਇਹ ਪਾਊਡਰ ਬਣਾਇਆ ਜੀ ਆਪਾਂ ਨੇ। ਇਹ ਪਾਊਡਰ ਦਾ ਸਿਰਫ ਇੱਕ ਚਮਚ ਲੈਣਾ ਜੀ, ਇੰਨਾ ਕੁ ਬਸ। ਤੇ ਇੰਨਾ ਕੁ ਇਹਦੇ ਨਾਲ ਤੁਹਾਡੇ ਜਿਹੜੀ ਕ੍ਰੇਵਿੰਗ ਹੈ ਨਸ਼ੇ ਦੀ, ਜਿਹੜੀ ਆਪਾਂ ਨੂੰ ਤਲਬ ਉੱਠਦੀ ਹੈ, ਉਹ ਬਿਲਕੁਲ ਖਤਮ ਹੋ ਜਾਂਦੀ ਹੈ। ਬੰਦੇ ਦਾ ਨਸ਼ਾ ਕਰਨ ਨੂੰ ਮਨ ਨਹੀਂ ਕਰਦਾ। ਬੰਦੇ ਦੀ ਵੀਕਨੈਸ ਆ ਜਿਹੜੀ, ਉਹ ਦੂਰ ਹੁੰਦੀ ਹੈ। ਕਿਸੇ ਕਿਸਮ ਦੀ ਉਹਦੀ ਮਤਲਬ ਤਕਲੀਫ ਨਹੀਂ ਹੁੰਦੀ, ਕੋਈ ਉਹਦਾ ਹੱਡ ਪੈਰ ਨਹੀਂ ਦੁਖਦਾ, ਅੱਖਾਂ 'ਚੋਂ ਪਾਣੀ ਜਾਂ ਜਿਵੇਂ ਵੀ ਨਸ਼ਾ ਛੱਡਣ ਵਾਲੇ ਬੰਦੇ ਨੂੰ ਸਮੱਸਿਆ ਆਉਂਦੀ ਹੈ ਹਨਾ, ਤੋੜ ਲੱਗਦੀ ਹੈ ਜਾਂ ਬੰਦਾ ਮੰਜੇ ਤੇ ਪੈ ਜਾਂਦਾ ਹੈ ਨਾ, ਗੋਡੇ ਦੁਖੀ ਜਾਂਦੇ ਆ, ਤਾਂ ਉਹਨੂੰ ਇਹੋ ਜਿਹੀ ਕੋਈ ਸਮੱਸਿਆ ਨਹੀਂ ਆਉਂਦੀ। ਇਹ ਨਵਾਂ ਹੁਣ ਪਾਊਡਰ ਆਪਾਂ ਨੇ ਤਿਆਰ ਕੀਤਾ ਤੇ ਕੈਪਸੂਲ ਆਪਣੇ ਕੋਲ ਆਲਰੇਡੀ ਹੈਗੇ ਹੀ ਸੀਗੇ ਤੇ ਬੜੇ ਇਹਦੇ ਕਾਰਗਰ ਆਪਾਂ ਨੂੰ ਰਿਜ਼ਲਟ ਮਿਲ ਰਹੇ ਆ ਜੀ।
ਤੇ ਜਿਵੇਂ ਤੁਸੀਂ ਗੱਲ ਕੀਤੀ ਹੈ ਜੀਭ ਥੱਲੇ ਰੱਖਣ ਵਾਲੀ ਗੋਲੀ ਹੈ ਜਿਹੜੀ, ਉਹ ਤਾਂ ਨਸ਼ੇ ਛਡਾਉਣ ਵਾਲੀ ਗੋਲੀ ਹੈ, ਫਿਰ ਉਹਨੂੰ ਵੀ ਛਡਾਉਣ ਲਈ ਲੋਕ ਆਉਂਦੇ ਨੇ ਜੀ?
ਜੀ ਬਿਲਕੁਲ, ਕਹਿਣ ਨੂੰ ਤਾਂ ਨਸ਼ਾ ਛਡਾਉਣੇ ਵਾਲੀ ਹੈ, ਪਰ ਉਹ ਨਸ਼ਾ ਹੀ ਹੈ ਇੱਕ ਕਿਸਮ ਦਾ। ਕਈ ਬੰਦੇ ਨਸ਼ਾ ਕਰਦੇ ਆ, ਸਪੋਜ਼ ਕਰੋ ਕੋਈ ਫੀਮ ਖਾਂਦਾ, ਉਹ ਕਹਿੰਦਾ ਮੈਂ ਫੀਮ ਛੱਡਤੀ, ਦਵਾਈ ਲਿਆਇਆ ਮੈਂ ਜੀਭ ਹੇਠ ਰੱਖਣ ਵਾਲੀ ਗੋਲੀ, ਤਾਂ ਜਟਾਣਾ ਸਾਹਿਬ ਛੱਡੀ ਨਹੀਂ ਉਹ, ਉਹ ਤਾਂ ਖੂਹ ਚੋਂ ਨਿਕਲ ਕੇ ਖਾਤੇ 'ਚ ਕਰਨੇ ਵਾਲਾ ਕੰਮ ਹੈ, ਗੱਲ ਉੱਥੇ ਹੀ ਖੜੀ ਹੈ।
ਨਸ਼ਾ ਛੱਡਿਆ ਤੇ ਦੂਜੇ ਨੂੰ ਲੱਗ ਗਿਆ।
ਬਿਲਕੁਲ, ਉਹਦਾ ਤਾਂ ਫੀਮ ਨਾਲੋਂ ਵੀ ਉਹਦਾ ਭੈੜਾ ਅਸਰ ਆ ਕਿਡਨੀਆਂ ਤੇ, ਲੀਵਰ ਤੇ, ਬ੍ਰੇਨ ਤੇ, ਹਰੇਕ ਚੀਜ਼ ਤੇ ਉਹਦਾ ਮਾੜਾ ਪ੍ਰਭਾਵ ਆ। ਬੇਸਿਕਲੀ ਉਹਦੇ ਵਿੱਚ ਹੁੰਦਾ ਕੀ ਆ, ਉਹਦੇ 'ਚ ਨੋਰਫਿਨ ਹੁੰਦਾ ਜੀ। ਨੋਰਫਿਨ ਨਸ਼ਾ ਹੈ ਨਾ ਜਿਹੜਾ ਅਫੀਮ ਚੋਂ ਹੀ ਨਿਕਲਦਾ ਤੇ ਬਹੁਤ ਸਟਰੋਂਗ ਹੁੰਦਾ ਨੋਰਫਿਨ। ਤੇ ਇਹ ਤਾਂ ਜਦੋਂ ਲੇਡੀਜ਼ ਦਾ ਬੜਾ ਆਪਰੇਸ਼ਨ ਹੋਣਾ ਹੁੰਦਾ, ਬੱਚਾ ਪੈਦਾ ਕਰ, ਉਦੋਂ ਨੋਰਫਿਨ ਯੂਜ਼ ਕੀਤਾ ਜਾਂਦਾ। ਤੇ ਆਪਣੇ ਬਹੁਤੇ ਪੰਜਾਬੀ ਸਸਤੀ ਔਰ ਫ੍ਰੀ ਹੋਣ ਦੇ ਚੱਕਰ ਦੇ ਵਿੱਚ ਜੀਭ ਹੇਠ ਰੱਖਣ ਵਾਲੀ ਗੋਲੀ ਤੇ ਲੱਗ ਗਏ ਤੇ ਉਹਨੂੰ ਛਡਾਉਣ ਦਾ ਸਾਡੇ ਕੋਲ ਤਰੀਕਾ ਜਿਹੜਾ ਹੁਣ ਕਾਰਗਰ ਹੈਗਾ ਸਾਡੇ ਕੋਲ। ਅਗਰ ਕੋਈ ਛੱਡਣੀ ਚਾਹੁੰਦਾ, ਬਹੁਤ ਹੀ ਸੌਖੇ ਤਰੀਕੇ ਨਾਲ ਉਹ ਜੀਭ ਹੇਠ ਰੱਖਣ ਵਾਲੀ ਗੋਲੀ ਜਾਂ ਹਰੇਕ ਤਰ੍ਹਾਂ ਦਾ ਨਸ਼ਾ ਉਹ ਛੱਡਿਆ ਜਾ ਸਕਦਾ ਹੈ ਜੀ।
ਸੋ ਬਹੁਤ ਕੰਮ ਦੀ ਗੱਲ ਦੱਸੀ ਹੈ ਸਾਨੂੰ ਪਿੰਟੂ ਸੋਮਲ ਜੀ ਵੈਦ ਸਾਹਿਬ ਨੇ। ਜਿਵੇਂ ਲੋਕੀ ਨਸ਼ਾ ਛੱਡਣ ਲਈ ਜੀਭ ਥੱਲੇ ਵਾਲੀ ਗੋਲੀ ਹੈ ਜਿਹੜੀ ਉਹ ਵਰਤੋਂ ਕਰਦੇ ਨੇ ਉਹਦੀ, ਉਹ ਵੀ ਇੱਕ ਬਹੁਤ ਵੱਡਾ ਨਸ਼ਾ ਦੱਸਦੇ ਨੇ ਵੀ ਉਹਦੇ 'ਚ ਨੋਰਫਿਨ ਜਿਹੜਾ ਸਾਲਟ ਆ ਉਹ ਪਾਇਆ ਜਾਂਦਾ, ਔਰ ਉਹ ਬਾਕੀ ਜਿਹੜੇ ਨਸ਼ੇ ਨੇ ਉਹਨਾਂ ਨਾਲੋਂ ਵੀ ਖਤਰਨਾਕ ਆ, ਔਰ ਉਹਨੂੰ ਛੱਡਣ ਦਾ ਵੀ ਇਲਾਜ ਲੱਭ ਲਿਆ ਪਿੰਟੂ ਸੋਮਲ ਜੀ ਨੇ। ਬਹੁਤ ਅੱਛਾ ਕਾਰਗਰ ਇਲਾਜ ਆ। ਔਰ ਜਿਵੇਂ ਇਹਨਾਂ ਨੇ ਦੱਸਿਆ ਵੀ ਆਹ ਦੇਖੋ, ਇੱਕ ਜਿਵੇਂ ਪਾਊਡਰ ਆ, ਆਹ ਪਾਊਡਰ ਦਾ ਇੱਕ ਚਮਚਾ ਮਤਲਬ ਜਿਹੜਾ ਤੁਸੀਂ ਲੈ ਸਕਦੇ ਹੋ, ਔਰ ਇੱਕ ਚਮਚਾ ਲੈਣ ਤੋਂ ਬਾਅਦ ਕਿਸੇ ਤਰ੍ਹਾਂ ਦੀ ਤੋੜ ਆ ਜਿਹੜੀ ਉਹ ਤੁਹਾਨੂੰ ਨਹੀਂ ਲੱਗੂਗੀ। ਅੱਖਾਂ ਦੇ ਵਿੱਚੋਂ ਜਿਵੇਂ ਪਾਣੀ ਆਉਂਦਾ, ਹੋਰ ਜਿਹੜੀਆਂ ਜਿਹੜੀਆਂ ਅਲਾਮਤਾਂ ਨੇ, ਨਿਸ਼ਾਨੀਆਂ ਨੇ, ਪ੍ਰੋਬਲਮਸ ਕ੍ਰੀਏਟ ਹੁੰਦੀਆਂ ਨੇ ਨਸ਼ਾ ਛੱਡਣ ਤੋਂ ਬਾਅਦ, ਉਹ ਸਾਰੀਆਂ ਦਾ ਜਿਹੜਾ ਸਮਾਧਾਨ ਆ ਉਹ ਪਿੰਟੂ ਸੋਮਲ ਜੀ ਨੇ ਕੱਢ ਲਿਆ। ਸੋ ਧੰਨਵਾਦ ਜੀ।